ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 7 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 25 ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਮੌਨਸੂਨ ਦੀ ਕੀ ਅਪਡੇਟ ਹੈ ਔਰ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਕਿੰਨੇ ਕੁ ਆਸਾਰ ਨੇ ਪੰਜਾਬ ਦੇ ਵਿੱਚ, ਇਹ ਤੁਹਾਨੂੰ ਦੱਸਾਂਗੇ। ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਜੀ, ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਪੰਜਾਬ ਦੇ ਖਾਸ ਕਰ ਮਾਝਾ ਖੇਤਰ ਦੀ ਗੱਲ ਕਰਦੇ ਹਾਂ ਤੇ ਉੱਥੇ ਇਸ ਵੇਲੇ ਬੱਦਲ ਬਣਿਆ ਹੋਇਆ, ਕਿਤੇ ਨਾ ਕਿਤੇ ਆਉਂਦੇ ਘੰਟਿਆਂ ਦੇ ਵਿੱਚ ਹਲਕੇ ਮੀਂਹ ਦੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਬਣਦੇ ਪਏ ਨੇ। ਬਾਕੀ ਮੌਸਮ ਅੱਜ ਸਾਫ਼ ਹੀ ਰਹਿੰਦਾ ਜਾਪ ਰਿਹਾ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਤੁਸੀਂ ਦੇਖ ਸਕਦੇ ਹਾਂ ਕਿ ਇਸ ਵੇਲੇ ਮੌਨਸੂਨ ਦੀ ਜਿਹੜੀ ਹਲਚਲ ਹੈ ਉਹ ਹੋ ਰਹੀ ਹੈ। ਰਾਜਸਥਾਨ ਦੇ ਦੱਖਣ ਪੂਰਬੀ ਭਾਗ, ਮੱਧ ਪ੍ਰਦੇਸ਼, ਯੂਪੀ ਦੇ ਪੱਛਮੀ ਭਾਗ, ਬਿਹਾਰ, ਝਾਰਖੰਡ ਔਰ ਉੱਤਰਾਖੰਡ ਦੇ ਖੇਤਰ ਅਤੇ ਪੂਰਬੀ ਭਾਗ ਯੂਪੀ ਦੇ, ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਦੀ ਦਸਤਕ ਹੈ ਜਿਹੜੀ ਹੋ ਚੁੱਕੀ ਹੈ ਅਤੇ ਮੌਨਸੂਨ ਦੀਆਂ ਕਾਰਵਾਈਆਂ ਇਹਨਾਂ ਖੇਤਰਾਂ ਦੇ ਵਿੱਚ ਹੋ ਰਹੀਆਂ ਨੇ। ਮੀਂਹ ਜਿਹੜੇ ਆ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗ ਰਹੇ ਨੇ। ਆਉਂਦੇ ਦਿਨਾਂ ਦੀ ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਜੀ, ਮੌਨਸੂਨ ਦੀ ਜਿਹੜੀ ਆਮਦ ਹੈ, ਦਸਤਕ ਹੈ ਪੰਜਾਬ ਦੇ ਵਿੱਚ 22 23 ਤਰੀਕ ਤੋਂ ਬਾਅਦ, ਯਾਨੀ ਕਿ 20 ਤੋਂ ਬਾਅਦ ਹੁੰਦੀ ਜਾ ਰਹੀ ਹੈ। 21 ਤਰੀਕ ਨੂੰ ਵੀ ਹੋ ਸਕਦੀ ਹੈ, 22 ਨੂੰ ਹੋ ਸਕਦੀ ਹੈ, 23 ਨੂੰ ਹੋ ਸਕਦੀ ਹੈ। ਇਹ ਸਾਰਾ ਕੁਝ ਕੰਡੀਸ਼ਨ 'ਤੇ ਨਿਰਭਰ ਕਰਦਾ ਕਿ ਪਰਿਸਥਿਤੀਆਂ ਬਣਦੀਆਂ ਨੇ। ਸਾਰਾ ਕੁਝ ਜਦੋਂ ਪਰਿਸਥਿਤੀਆਂ ਅਨੁਕੂਲ ਹੋ ਜਾਣਗੀਆਂ ਤਾਂ ਮੌਨਸੂਨ ਅੱਗੇ ਰਫਤਾਰ ਫੜੇਗੀ ਅਤੇ 20 ਤੋਂ ਲੈ ਕੇ 25 26 ਦੇ ਵਿਚਕਾਰ ਜਿਹੜੇ ਆ ਪੰਜਾਬ ਦੇ ਵਿੱਚ ਮੌਨਸੂਨ ਦੀ ਦਸਤਕ ਹੋ ਜਾਏਗੀ। ਸਭ ਤੋਂ ਪਹਿਲਾਂ ਪੁਆਧ ਖੇਤਰ ਕਵਰ ਹੋਏਗਾ, ਜਿਵੇਂ ਕਿ ਅਸੀਂ ਪਹਿਲਾਂ ਅਪਡੇਟ ਦੇ ਚੁੱਕੇ ਹਾਂ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹਾਂ ਦੀ ਆਮਦ ਹੋਏਗੀ। 20 ਤੋਂ ਬਾਅਦ ਲਗਾਤਾਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣਗੇ। ਟੁੱਟਵੇਂ ਸਪੈਲ ਮੀਂਹਾਂ ਦੇ ਜਿਹੜੇ ਆ ਰੁਕ ਰੁਕ ਕੇ ਲੱਗਦੇ ਰਹਿਣਗੇ ਅਤੇ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਕਹਿ ਲਈਏ ਕਿ ਬਹੁਤੇ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਲੱਗਣ ਦੀ ਉਮੀਦ ਰਹੇਗੀ, ਕਿਉਂਕਿ ਮੌਨਸੂਨ ਇਸ ਵਾਰ ਐਡਵਾਂਸ ਆ ਰਹੀ ਆ। ਜਿੱਥੇ ਮੌਨਸੂਨ ਦੀ ਜਿਹੜੀ ਦਸਤਕ ਹੈ ਉਹ ਜੂਨ ਦੇ ਅਖੀਰਲੇ ਦਿਨਾਂ ਦੇ ਵਿੱਚ ਹੁੰਦੀ ਹੈ, ਯਾਨੀ ਕਿ 29 30 ਦੇ ਲਾਗੇ ਛਾਗੇ ਜਾਂ ਫਿਰ ਜੁਲਾਈ ਦੇ ਪਹਿਲੇ 2-3 ਦਿਨਾਂ ਦੇ ਵਿੱਚ ਹੁੰਦੀ ਹੈ, ਉੱਥੇ ਹੀ ਇਸ ਵਾਰ ਮੌਨਸੂਨ ਹੈ ਜਿਹੜੀ ਉਹ ਜਲਦੀ ਆ ਰਹੀ ਹੈ, 10 ਦਿਨ ਐਡਵਾਂਸ ਆ ਰਹੀ ਹੈ। ਇਸ ਲਈ ਕਾਫੀ ਕੁਛ ਮੀਂਹ ਜਿਹੜੇ ਆ, ਭਰਵੇਂ ਮੀਂਹ ਪੰਜਾਬ ਦੇ ਲਈ ਇਹ ਮੌਨਸੂਨ ਇਸ ਵਾਰ ਲੈ ਕੇ ਆਏਗੀ। ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਉਂਦੇ ਹਾਂ ਜੀ, ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਮੌਨਸੂਨ ਦੀ ਆਮਦ ਨੂੰ ਦੇਖਦਿਆਂ ਹੋਇਆਂ ਜਿਹੜਾ ਆ ਭਾਰੀ ਮੀਂਹ ਦੇ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। 21, 22, 23 ਤਰੀਕ ਨੂੰ ਜ਼ਬਰਦਸਤ ਮੀਂਹ ਲੱਗਣਗੇ। ਇਸ ਤੋਂ ਇਲਾਵਾ ਅੱਜ ਅਤੇ ਕੱਲ੍ਹ ਵੀ ਮੀਂਹਾਂ ਦੇ ਚਾਂਸ ਨੇ, ਪਰ ਸਾਡੇ ਅਨੁਮਾਨ ਦੇ ਮੁਤਾਬਕ ਅੱਜ ਮੀਂਹ ਦੇ ਆਸਾਰ ਘੱਟ ਨੇ, ਕਿਉਂਕਿ ਜਿਹੜੀ ਵੈਸਟਰਨ ਡਿਸਟਰਬੈਂਸ ਪ੍ਰਭਾਵਿਤ ਕਰ ਰਹੀ ਸੀ ਉਹਦਾ ਅਸਰ ਹੁਣ ਘੱਟ ਹੈ, ਸਮਾਪਤ ਹੈ। ਆਉਂਦੇ ਦਿਨਾਂ ਦੇ ਵਿੱਚ ਮੀਂਹ ਜ਼ਰੂਰ ਦਰਜ ਹੋਣਗੇ ਜਦੋਂ ਮੌਨਸੂਨ ਦੀਆਂ ਕਾਰਵਾਈਆਂ ਹੋਣਗੀਆਂ। ਪ੍ਰੀ ਮੌਨਸੂਨ ਦੀਆਂ ਐਕਟੀਵਿਟੀਜ਼ ਜਿਹੜੀਆਂ ਨੇ ਚੱਲ ਰਹੀਆਂ ਸੀ ਬੀਤੇ ਦਿਨਾਂ ਤੋਂ, ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਦੀ ਐਂਟਰੀ ਹੋਣ ਜਾ ਰਹੀ ਹੈ, ਜਿਹਦੇ ਨਾਲ ਮੀਂਹ ਜਿਹੜੇ ਆ ਜ਼ਬਰਦਸਤ ਲੱਗਣਗੇ। ਇੱਥੇ ਦਰਸਾਇਆ ਵੀ ਹੋਇਆ ਯੈਲੋ ਅਲਰਟ ਆ ਜਿਹੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਆਉਂਦੇ ਦਿਨਾਂ ਦੇ ਲਈ। ਸੋ ਇਸ ਤੋਂ ਇਲਾਵਾ ਕੋਈ ਕਿਸੇ ਤਰ੍ਹਾਂ ਦਾ ਅਲਰਟ ਜਾਂ ਫਿਰ ਜਿਵੇਂ ਕਹਿ ਲਈਏ ਕਿ ਭਾਖੜਾ ਡੈਮ ਹੈ, ਪੌਂਗ ਡੈਮ ਹੈ, ਜਿਹੜੇ ਪੰਜਾਬ ਦੇ ਵਿੱਚ ਡੈਮ ਨੇ, ਸੋ ਇਹਨਾਂ ਡੈਮਾਂ ਤੋਂ ਹਾਲੇ ਕੋਈ ਖਤਰਾ ਨਹੀਂ ਹੈ, ਕਿਉਂਕਿ ਕੋਈ ਪਾਣੀ ਦਾ ਪੱਧਰ ਨਹੀਂ ਵਧਣ ਵਾਲਾ। ਭਾਵੇਂ ਘੱਗਰ ਦੀ ਗੱਲ ਕਰਦੇ ਹਾਂ, ਰਾਵੀ, ਸਤਲੁਜ, ਬਿਆਸ, ਇਹਨਾਂ ਸਾਰੇ ਦਰਿਆਵਾਂ ਦਾ ਜਿਹੜਾ ਪਾਣੀ ਹੈ ਉਹ ਲੈਵਲ ਹੈ ਉਹ ਠੀਕ ਠਾਕ ਹਾਲੇ ਬਣਿਆ ਹੋਇਆ। ਹਾਲੇ ਘਬਰਾਉਣ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਨਾ ਕੋਈ ਅਲਰਟ ਵਾਲੀ ਗੱਲ ਹੈ, ਕਿਉਂਕਿ ਮੌਨਸੂਨ ਜਦੋਂ ਦਸਤਕ ਦੇਵੇਗੀ ਪਹਾੜਾਂ ਦੇ ਵਿੱਚ, ਫਿਰ ਇਹਨਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੱਧਦਾ। ਫਿਲਹਾਲ ਇੱਥੇ ਅਲਰਟ ਵਾਲੀ ਹਾਲੇ ਕੋਈ ਗੱਲ ਨਹੀਂ ਹੈ। ਜਿਵੇਂ ਜਿਵੇਂ ਟਾਈਮ ਚੱਲ ਰਿਹਾ, ਇੱਦਾਂ ਟਾਈਮ ਚੱਲਦਾ ਰਹਿਣਾ। ਜਦੋਂ ਪਹਾੜਾਂ ਦੇ ਵਿੱਚ ਮੀਂਹ ਲੱਗਣਗੇ, ਫਿਰ ਇਹਨਾਂ ਦਾ ਪਾਣੀ ਵਧੇਗਾ ਅਤੇ ਉਦੋਂ ਅਪਡੇਟ ਅਸੀਂ ਤੁਹਾਨੂੰ ਦੇ ਦਿਆਂਗੇ। ਫਿਲਹਾਲ ਇੱਥੇ ਪਾਣੀ ਦਾ ਪੱਧਰ ਹੈ ਜਿਹੜਾ ਸਥਿਰ ਹੈ, ਹਾਲਾਂਕਿ ਜਿਹੜਾ ਇੱਕ ਖਤਰੇ ਦਾ ਲੈਵਲ ਹੁੰਦਾ ਉਸ ਤੋਂ ਕਾਫੀ ਹੇਠਾਂ ਚੱਲ ਰਿਹਾ ਡੈਮਾਂ ਦਾ ਪਾਣੀ। ਭਾਵੇਂ ਭਾਖੜਾ ਡੈਮ ਹੈ, ਪੌਂਗ ਡੈਮ ਹੈ, ਸਾਰੇ ਡੈਮਾਂ ਦਾ ਪਾਣੀ ਹਾਲੇ ਖਤਰੇ ਦੇ ਨਿਸ਼ਾਨ ਤੋਂ ਬਹੁਤ ਜ਼ਿਆਦਾ ਹੇਠਾਂ ਚੱਲ ਰਿਹਾ। ਇਸ ਲਈ ਘਬਰਾਉਣ ਦੀ ਹਾਲੇ ਕੋਈ ਇੱਦਾਂ ਦੀ ਲੋੜ ਨਹੀਂ ਹੈ। ਹੜ੍ਹਾਂ ਵਾਲੀ ਸਥਿਤੀ ਇੱਥੇ ਨਹੀਂ ਬਣ ਸਕਦੀ ਪੰਜਾਬ ਦੇ ਵਿੱਚ ਫਿਲਹਾਲ ਆਉਂਦੇ ਦਿਨਾਂ ਦੇ ਵਿੱਚ। ਪਹਾੜਾਂ ਵੱਲ ਨੂੰ ਜਿਹੜੇ ਕੂਚ ਕਰ ਰਹੇ ਨੇ, ਜਿਹੜੇ ਸਾਡੇ ਸਰੋਤੇ ਪੰਜਾਬ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਇਹੀ ਕਹਾਂਗੇ ਤੁਸੀਂ ਕੁਛ ਦਿਨ ਰੁਕ ਜਾਓ ਤਾਂ ਜ਼ਿਆਦਾ ਬਿਹਤਰ ਹੈ। ਅਵੇਅਰ ਕਰ ਦਿਓ ਆਪਣੀ ਯਾਤਰਾ, ਕਿਉਂਕਿ ਉੱਤਰਾਖੰਡ, ਹਿਮਾਚਲ ਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਜਦੋਂ ਮੌਨਸੂਨ ਦੀ ਦਸਤਕ ਹੋਵੇਗੀ ਅਤੇ ਉੱਥੇ ਕਾਫੀ ਜਿਹੜੀਆਂ ਖੱਡਾਂ ਖੁੱਡਾਂ ਹੁੰਦੀਆਂ ਨੇ, ਉਹ ਜਿਹੜੇ ਚੋਅ ਹੁੰਦੇ ਨੇ ਉਹ ਭਰ ਕੇ ਚੱਲ ਸਕਦੇ ਨੇ, ਪੱਥਰ ਪੁੱਥਰ ਖਿਸਕ ਸਕਦੇ ਨੇ ਪਹਾੜਾਂ ਰਸਤਿਆਂ ਦੇ ਉੱਤੇ। ਇਸ ਲਈ ਤੁਸੀਂ ਆਪਣਾ ਅਵੇਅਰ ਰਹਿਣਾ ਅਤੇ ਯਾਤਰਾ ਟਾਲ ਦਿਓ, ਥੋੜ੍ਹੇ ਦਿਨ ਰੁਕ ਕੇ ਚਲੇ ਜਾਓ ਤਾਂ ਜ਼ਿਆਦਾ ਬਿਹਤਰ ਹੈ। ਫਿਲਹਾਲ ਮੌਸਮ ਪੰਜਾਬ ਦਾ ਤੁਹਾਨੂੰ ਦੱਸ ਚੁੱਕੇ ਹਾਂ ਜੀ, ਆਉਂਦੇ ਦਿਨਾਂ ਦੇ ਵਿੱਚ ਮੀਂਹਾਂ ਦਾ ਸਿਲਸਿਲਾ ਸ਼ੁਰੂ ਹੋ ਸਕਦਾ, ਮੌਨਸੂਨ ਦੀ ਐਂਟਰੀ ਜਲਦ ਜਿਹੜੀ ਆ ਹੋਣ ਜਾ ਰਹੀ ਹੈ। ਧੰਨਵਾਦ।